ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਨਰ ਸੁਲਤਾਨ ਦਾ ਛੇਵਾਂ ਹਿੱਸਾ। ਜਿਸ ਵੇਲੇ ਰਾਮਦਿੱਤ ਦੇ ਕੋਲੋਂ ਗੇਂਦ ਬਰਾਮਦ ਹੋ ਗਈ ਹੈ, ਸਿਪਾਹੀਆਂ ਨੇ ਫੜ ਕੇ ਬੰਨ੍ਹ ਕੇ ਮੂਹਰੇ ਲਾ ਲਿਆ ਤੇ ਜਿਵੇਂ ਲੈ ਕੇ ਜਾਂਦੇ ਆ, ਪਿੱਛੇ ਮਾਤਾ ਕਿਵੇਂ ਰੋਂਦੀ ਰੋਂਦੀ ਜਾਂਦੀ ਹੈ, ਆਓ ਸੁਣੀਏ। ਅਰਜ਼ ਹਜ਼ਾਰਾਂ ਹੈ ਕਰੀ ਬੁੜ੍ਹੇ ਬੁੜ੍ਹੀ ਨੇ ਯਾਰ, ਏਕ ਨਾ ਮਾਨੀ ਕਿਸੇ ਨੇ, ਲੈ ਤੁਰ ਪਏ ਅਸਵਾਰ। ਹੋ ਪੈਣ ਫੇਰ ਲੱਗੀਆਂ ਬੁੜ੍ਹੀ ਨੂੰ ਗਸੀਆਂ, ਮੇਰੇ ਕੋਲੋਂ ਗੱਲਾਂ ਜਾਂਦੀਆਂ ਨਾ ਦੱਸੀਆਂ। ਗੋਤਿਆਂ ਤੇ ਮਾਈ ਗੋਤਿਆਂ ਨੂੰ ਖਾਂਵਦੀ, ਮਾਰਦੀ ਦੁਹੱਥੜਾ ਮਗਰ ਜਾਂਵਦੀ, ਮਾਰਦੀ ਦੁਹੱਥੜਾ ਮਗਰ ਜਾਂਵਦੀ। ਹੋ ਸੀਤਾ ਦੇ ਸਮਾਨ ਜਾਂਦੀ ਹੈ ਵੀ ਕੂਕਦੀ, ਬਈ ਸੀਤਾ ਦੇ ਸਮਾਨ ਜਾਂਦੀ ਹੈ ਵੀ ਕੂਕਦੀ, ਏਦੂੰ ਭਲਾ ਗੋਲੀ ਮਾਰ ਦੇ ਬੰਦੂਕ ਦੀ। ਅੱਖੀਆਂ ਦੇ ਵਿੱਚੋਂ ਪਾਣੀ ਬਰਸਾਵਦੀ, ਮਾਰਦੀ ਦੁਹੱਥੜਾ ਮਗਰ ਜਾਂਵਦੀ। ਓੜੂ ਨਾ ਬਹੋੜੂ ਮੇਰਾ ਏਸ ਜੱਗ ਤੇ, ਰੱਬ ਨੇ ਬਿਠਾ ਤੀ ਮੱਚਦੀ ਵੇ ਅੱਗ ਤੇ। ਸੁੱਖ ਦੀ ਉਮੀਦ ਨਾ ਨਜ਼ਰ ਆਵੰਦੀ, ਮਾਰਦੀ ਦੁਹੱਥੜਾ ਮਗਰ ਜਾਂਵਦੀ। ਹੋ ਗਾਹਾਂ ਨਾ ਪਿਛਾਹਾਂ ਕਿਤੇ ਜਾਣ ਜੋਕਰੀ, ਬਈ ਗਾਹਾਂ ਨਾ ਪਿਛਾਹਾਂ ਕਿਤੇ ਜਾਣ ਜੋਕਰੀ, ਜਾਂਵਦੀ ਉਠਾਈ ਨਾ ਕਿਸੇ ਦੀ ਟੋਕਰੀ। ਵੈਣ ਉੱਤੇ ਵੈਣ ਜਾਂਦੀ ਉਹ ਵੀ ਪਾਵਦੀ, ਮਾਰਦੀ ਦੁਹੱਥੜਾ ਮਗਰ ਜਾਂਵਦੀ। ਹੋ ਤੁਰੇ ਕਿਸੇ ਚੰਦਰੀ ਘੜੀ ਤੋਂ ਘਰ ਤੇ, ਹੋਰ ਵੀ ਪਤਾ ਨਹੀਂ ਕੈਸੀ ਆਣ ਵਰਤੇ। ਹੋ ਗਈ ਹੈ ਕਰੋਪੀ ਕੋਈ ਆਣ ਰਾਮ ਦੀ, ਜਾਂ ਮਾਰਦੀ ਦੁਹੱਥੜਾ ਮਗਰ ਜਾਂਵਦੀ। ਹੋ ਚੰਗੇ ਲੱਗੇ ਰਾਮ ਦਾ ਭਜਨ ਕਰਨੇ, ਜਿਹਦੇ ਪਿੱਛੇ ਪੈ ਗਏ ਇੰਨੇ ਦੁੱਖ ਜਰਨੇ। ਗੇਂਦ ਕੀ ਲਿਆਂਦੀ ਛੁਰੀ ਕਤਲਾਮ ਦੀ, ਮਾਰਦੀ ਦੁਹੱਥੜਾ ਮਗਰ ਜਾਂਵਦੀ। ਹੋ ਕੰਡਿਆਂ ਦੇ ਨਾਲ ਆ ਕੇ ਪੈਰ ਭਰ ਗਏ, ਕੰਡਿਆਂ ਦੇ ਨਾਲ ਆ ਕੇ ਪੈਰ ਭਰ ਗਏ, ਚੰਦਰੇ ਨਸੀਬ ਘੜੀ ਵਿੱਚ ਹਰ ਗਏ। ਜਿਉਣ ਦੀ ਕਿਸ਼ੋਰ ਆਸ ਨੂੰ ਮੁਕਾਵਦੀ, ਮਾਰਦੀ ਦੁਹੱਥੜਾ ਮਗਰ ਜਾਂਵਦੀ, ਹੋ ਮਾਰਦੀ ਦੁਹੱਥੜਾ ਮਗਰ ਜਾਂਵਦੀ।
ਬੁੜ੍ਹਾ ਜਾਵਦਾ ਰੋਵਦਾ, ਪੇਸ਼ ਨਾ ਕੋਈ ਜਾਏ। ਆਖੇ ਰੱਬਾ ਮੇਰਿਆ, ਵਰਤ ਗਈ ਕੀ ਆਏ। ਬੁੜ੍ਹਾ ਰਾਮਦਿੱਤ ਜਾਵਦਾ ਹੈ ਰੋਵਦਾ, ਪਿੰਡੇ ਉੱਤੇ ਸੱਟਾਂ ਦਾ ਦਰਦ ਹੋਵਦਾ। ਚੱਲਦਾ ਨਾ ਜ਼ੋਰ ਕੋਈ ਤਾਣ ਵੀਰਨਾ, ਬੱਕਰੇ ਸਮਾਨ ਖਿੱਚੀ ਜਾਣ ਵੀਰਨਾ, ਬੱਕਰੇ ਸਮਾਨ ਖਿੱਚੀ ਜਾਣ ਵੀਰਨਾ। ਉਹ ਸੁਣਦਾ ਨਾ ਕੋਈ ਬਾਤ ਹਤਿਆਰੇ ਦੀ, ਹੋਈ ਬੁਰੀ ਆ ਕੇ ਹਾਲਤ ਵਿਚਾਰੇ ਦੀ। ਸੁਣਦਾ ਨਾ ਕੋਈ ਬਾਤ ਹਤਿਆਰੇ ਦੀ, ਹੋਈ ਬੁਰੀ ਆ ਕੇ ਹਾਲਤ ਵਿਚਾਰੇ ਦੀ। ਨਿਕਲੇ ਨਾ ਦੁਖੀ ਦੇ ਪ੍ਰਾਣ ਵੀਰਨਾ, ਬੱਕਰੇ ਸਮਾਨ ਖਿੱਚੀ ਜਾਣ ਵੀਰਨਾ। ਉਹ ਦਮ ਲੈਣ ਲੱਗ ਜੇ ਅਗਰ ਖੜ੍ਹ ਕੇ, ਦਮ ਲੈਣ ਲੱਗ ਜੇ ਅਗਰ ਖੜ੍ਹ ਕੇ, ਲੱਗ ਜਾਣ ਕੁੱਟਣ ਚੰਡਾਲ ਫੜ ਕੇ। ਮਾਰਦੇ ਸੱਟਾਂ ਨੂੰ ਜਿਉਂ ਤਖਾਣ ਵੀਰਨਾ, ਬੱਕਰੇ ਸਮਾਨ ਖਿੱਚੀ ਜਾਣ ਵੀਰਨਾ। ਹੱਡ ਗੋਡੇ ਫੁੱਟ ਗਏ, ਰੁਦਰ ਚੱਲਦਾ, ਪੈਰ ਪੈਰ ਜਾਵੇ ਦੁੱਖੜੇ ਨੂੰ ਝੱਲਦਾ। ਚੱਲਦਾ ਨਾ ਕੋਈ ਜ਼ੋਰ ਤਾਣ ਵੀਰਨਾ, ਬੱਕਰੇ ਸਮਾਨ ਖਿੱਚੀ ਜਾਣ ਵੀਰਨਾ। ਰੋਵੰਦੇ ਦੀ ਫੜ ਕੇ ਜ਼ਬਾਨ ਸੁੱਕ ਗਈ, ਜੀਵਣੇ ਦੀ ਗਾਹਾਂ ਨੂੰ ਉਮੈਦ ਮੁੱਕ ਗਈ। ਸੁੱਝਣਾ ਸੀ ਕਿੱਥੋਂ ਪੀਣ ਖਾਣ ਵੀਰਨਾ, ਬੱਕਰੇ ਸਮਾਨ ਖਿੱਚੀ ਜਾਣ ਵੀਰਨਾ। ਇੱਕ ਦੁੱਖ ਭਾਰਾ ਨਾਰ ਦੇ ਵਿਜੋਗ ਦਾ, ਪਿਛਲੀ ਕਰੀ ਦਾ ਕੋਈ ਫਲ ਭੋਗ ਦਾ। ਝੁਕਿਆ ਸਰੀਰ ਜਿਉਂ ਕਮਾਨ ਵੀਰਨਾ, ਬੱਕਰੇ ਸਮਾਨ ਖਿੱਚੀ ਜਾਣ ਵੀਰਨਾ। ਪਹੁੰਚ ਗਏ ਅਖੀਰ ਦੀਨਾ ਗੜ੍ਹ ਆਏ ਕੇ, ਰਾਜੇ ਦੇ ਅਗੇਰੇ ਪੇਸ਼ ਕੀਤਾ ਲਿਆਏ ਕੇ। ਦਿਆਂ ਕੀ ਕਿਸ਼ੋਰ ਪਰਵਾਣ ਵੀਰਨਾ, ਬੱਕਰੇ ਸਮਾਨ ਖਿੱਚੀ ਜਾਣ ਵੀਰਨਾ। ਓ ਦਿਆਂ ਕੀ ਕਿਸ਼ੋਰ ਪਰਵਾਣ ਵੀਰਨਾ, ਦਿਆਂ ਕੀ ਕਿਸ਼ੋਰ ਪਰਵਾਣ ਵੀਰਨਾ, ਬੱਕਰੇ ਸਮਾਨ ਖਿੱਚੀ ਜਾਣ ਵੀਰਨਾ, ਬੱਕਰੇ ਸਮਾਨ ਖਿੱਚੀ ਜਾਣ ਵੀਰਨਾ।